ਲੱਤਾਂ ਨਹੀਂ ਖਿੱਚਣੀਆਂ ਚਾਹੀਦੀਆਂ ਕਦੇ ਵੀ ਕਿਸੇ ਦੀਆਂ, ਹੱਥ ਫੜਨੇ ਚਾਹੀਦੇ ਆ, ਅੱਗੇ ਲੈ ਕੇ ਆਉਣਾ ਚਾਹੀਦਾ, ਹੱਥ ਫੜ ਕੇ ਨਾਲ ਤੋਰਨਾ ਚਾਹੀਦਾ। ਕਿਸੇ ਨੇ ਇੰਨੀ ਗੱਲ ਕਹੀ ਹੈ ਕਿ ਵੀਡੀਓ ਤਾਂ ਚੱਲਦੀਆਂ ਨਹੀਂ ਇਹਨਾਂ ਦੀਆਂ, ਵਿਊ ਤਾਂ ਆਉਂਦੇ ਨਹੀਂ, ਐਵੇਂ ਹੀ ਮੱਥਾ ਮਾਰੀ ਜਾਂਦੇ ਆ, ਲੱਗੇ ਰਹਿੰਦੇ ਵੀਡੀਓ ਬਣਾਉਣ, ਗੱਲਾਂ ਇੱਧਰ ਉੱਧਰ ਦੀਆਂ ਕਰਦੇ ਰਹਿੰਦੇ ਆ। ਤੇ ਕਰਦੇ ਆ ਗੱਲਬਾਤ। ਤੇ ਪਹਿਲਾਂ ਵਿਊ ਦੇਖੋ, ਕਿੰਨਾ ਸੋਹਣਾ ਵਿਊ ਲੱਗਦਾ ਆ। ਇੱਕ ਕਹਿ ਲਈਏ ਕਿ ਅਸੀਂ ਇਸ ਪਿੰਡ ਦੇ ਵਿੱਚ ਪਹਿਲਾਂ ਰਹਿੰਦੇ ਹੁੰਦੇ ਸੀਗੇ ਤੇ ਉਦੋਂ ਅਕਸਰ ਹੀ ਇੱਥੇ ਸੈਰ ਕਰਨ ਆਉਣਾ, ਤੇ ਅੱਜ ਵੀ ਮੈਂ ਕਿਹਾ ਚਲੋ ਇੱਥੇ ਸੈਰ ਕਰ ਆਉਂਦੇ ਆ ਤੇ ਨਾਲੇ ਤੁਹਾਡੇ ਨਾਲ ਗੱਲਾਂ ਬਾਤਾਂ ਕਰ ਲੈਂਦੇ ਆ। ਤੇ ਜਿਹੜੀ ਗੱਲ ਹੈ ਕਿ ਵੀਡੀਓ ਤਾਂ ਚੱਲਦੀਆਂ ਨਹੀਂ, ਵਿਊ ਤਾਂ ਆਉਂਦੇ ਨਹੀਂ, ਮੱਥਾ ਮਾਰਦੇ ਰਹਿੰਦੇ, ਐਵੇਂ ਹੀ ਗੱਲਾਂ ਘੋਟਦੇ ਰਹਿੰਦੇ ਆ, ਠੀਕ ਆ। ਤੇ ਪਹਿਲੀ ਗੱਲ ਤੇ ਸਾਡਾ ਕੁਛ ਜਾਂਦਾ ਨਹੀਂ ਇਹਦੇ ਵਿੱਚ, ਅਸੀਂ ਵੀਡੀਓ ਬਣਾਉਂਦੇ ਆ, ਫੋਨ ਸਾਡੇ ਕੋਲ ਆ, ਨੈੱਟ ਪੈਕ ਵਿੱਚ ਪਵਾਇਆ ਹੁੰਦਾ ਆ, ਜਦੋਂ ਦਿਲ ਕਰਦਾ ਵੀਡੀਓ ਬਣਾ ਲਈ ਦੀ ਆ, ਨੈੱਟ 'ਤੇ ਚਾੜ੍ਹ ਦਈ ਦੀ ਆ। ਤੇ ਵੀਡੀਓ ਨਹੀਂ ਚੱਲਦੀਆਂ, ਇਹਦੇ ਵਿੱਚ ਹੋ ਸਕਦਾ ਸਾਡੇ 'ਚ ਕਮੀ ਹੋਵੇ, ਵੀ ਸਾਡੇ ਬੋਲਣ ਦਾ ਤਰੀਕਾ ਨਾ ਕਿਸੇ ਨੂੰ ਚੰਗਾ ਲੱਗਦਾ ਹੋਵੇ, ਹੈ ਨਾ। ਤੇ ਦੂਜੀ ਗੱਲ, ਇਹ ਸਾਡਾ ਕੋਈ ਪ੍ਰੋਫੈਸ਼ਨਲ ਕੰਮ ਨਹੀਂ ਹੈਗਾ ਵੀ ਸਾਡੀ ਰੋਟੀ ਇਹਦੇ ਸਿਰ ਤੋਂ ਚੱਲਦੀ ਆ। ਅਸੀਂ ਕੰਮ ਕਰਦੇ ਹਾਂ, ਦਿਹਾੜੀਦਾਰ ਬੰਦੇ ਹਾਂ, ਦਿਹਾੜੀਆਂ ਲਾਉਂਦੇ ਹਾਂ, 8-10 ਘੰਟੇ ਰੋਜ਼ ਕੰਮ ਕਰੀਦਾ ਆ, ਤੇ ਜਦੋਂ ਟਾਈਮ ਹੁੰਦਾ ਉਦੋਂ ਵੀਡੀਓ ਬਣਾਈ ਦੀ ਆ। ਵਿਊ ਆਉਣੇ ਆ ਜਾਣਗੇ, ਨਹੀਂ ਆਉਣੇ ਨਾ ਸਹੀ, ਆਪਣੇ ਆਪ ਹੀ ਹੌਲੀ ਹੌਲੀ ਹੁੰਦਾ ਆ, ਸਮਾਂ ਲੱਗਦਾ ਹੁੰਦਾ ਹਰ ਚੀਜ਼ ਦਾ। ਇਹ ਪ੍ਰੋਬਲਮ ਨਹੀਂ ਮੇਰੀ ਹਟਦੀ ਅੱਖ ਦੀ, ਇੱਧਰ ਵੀ ਜਾਣਾ ਅੱਜ, ਪਾਣੀ ਨਹੀਂ ਆਉਣੋਂ ਹਟਦਾ ਅੱਖ 'ਚੋਂ। ਤੇ ਗੱਲ ਕਿਹੜੀ ਕਰਦਾ ਸੀ ਵੀ ਹਾਂ, ਵੀਡੀਓ ਤਾਂ ਬਣਾਉਂਦੇ ਆ ਵੀ ਠੀਕ ਆ, ਚੱਲਦੀਆਂ ਨਹੀਂ ਚੱਲਦੀਆਂ, ਹੌਲੀ ਹੌਲੀ ਚੱਲ ਜਾਣਗੀਆਂ। ਤੇ ਨਾਲੇ ਸਾਡਾ ਇਹਦੇ ਵਿੱਚ ਕੁਛ ਨਹੀਂ ਜਾਂਦਾ, ਠੀਕ ਹੈ ਕਿ ਨਹੀਂ? ਸਾਡਾ ਕੋਈ ਇਹ ਪੱਕਾ ਕੰਮ ਨਹੀਂ ਹੈਗਾ, ਪ੍ਰੋਫੈਸ਼ਨਲ ਨਹੀਂ ਹੈਗਾ ਵੀ ਅਸੀਂ ਇਹ ਤੋਂ ਰੋਟੀ ਖਾਣੀ ਆ। ਰੋਟੀ ਅਸੀਂ ਦਿਹਾੜੀ ਕਰਕੇ ਖਾਂਦੇ ਹਾਂ, ਆਪਣੀ ਦਿਹਾੜੀ ਰੋਜ਼ ਲਾਈ ਦੀ ਆ। ਤੇ ਜਦੋਂ ਟਾਈਮ ਹੁੰਦਾ ਆ ਵੀਡੀਓ ਬਣਾ ਲਈ ਦੀ ਆ। ਕਈ ਵਾਰੀ ਮਹੀਨਾ ਮਹੀਨਾ ਟਾਈਮ ਨਹੀਂ ਲੱਗਦਾ, ਤੇ ਕਦੇ ਜਦੋਂ ਟਾਈਮ ਹੁੰਦਾ ਆ ਫਿਰ ਅਸੀਂ ਰੋਜ਼ ਹੀ ਬਣਾ ਲਈ ਦੀ ਆ, ਦੂਏ ਤੀਏ ਦਿਨ ਵੀ ਵੀਡੀਓ ਛੱਡ ਦਈ ਦੀ ਆ। ਜਿੱਦਾਂ ਜਿੱਦਾਂ ਸਾਡੇ ਕੋਲ ਟਾਈਮ ਹੁੰਦਾ, ਉੱਦਾਂ ਉੱਦਾਂ ਅਸੀਂ ਵੀਡੀਓ ਬਣਾ ਲੈਂਦੇ ਹਾਂ। ਤੇ ਇਹਦੇ ਵਿੱਚ ਕੋਈ ਐਡੀ ਗੱਲ ਨਹੀਂ ਹੈਗੀ ਕਿ ਵੀਡੀਓ ਨਹੀਂ ਚੱਲਦੀਆਂ। ਨਹੀਂ ਚੱਲਦੀਆਂ ਤਾਂ ਕੋਈ ਗੱਲ ਨਹੀਂ। ਨਾਲੇ ਸਾਡੇ ਕੰਮ ਜਿਹੜੇ ਆ ਨਾ, ਕੋਈ ਵੀ ਕੰਮ ਹੈ ਸਾਡਾ, ਬਹੁਤ ਜਲਦੀ ਨਹੀਂ ਹੁੰਦਾ, ਸਾਨੂੰ ਸਮਾਂ ਲੱਗਦਾ ਹੀ ਲੱਗਦਾ। ਅਸੀਂ ਕਿਸੇ ਵੀ ਕੰਮ ਨੂੰ ਹੱਥ ਪਾ ਲਈਏ, ਕਈਆਂ ਦੀ ਕਿਸਮਤ ਹੀ ਇੰਨੀ ਤੇਜ਼ ਹੁੰਦੀ ਹੈ ਕਿ ਕਿਸੇ ਕੰਮ ਨੂੰ ਹੱਥ ਪਾਉਣ ਫੱਟ ਹੋ ਜਾਂਦਾ, ਪਰ ਸਾਡਾ ਕੰਮ ਐਡੀ ਛੇਤੀ ਨਹੀਂ ਹੁੰਦਾ। ਰੱਬ ਸਾਡੀ ਪੂਰੀ ਤਸੱਲੀ ਕਰਾਉਂਦਾ, ਲੀਕਾਂ ਕਢਾਉਂਦਾ ਹੁੰਦਾ, ਪੂਰਾ ਪਰਖਦਾ ਸਾਨੂੰ ਵੀ ਇਹ ਕਿੱਥੇ ਤੱਕ ਜਾਣ ਵਾਲੇ ਆ, ਕਿੱਦਾਂ ਦੇ ਆ। ਸ਼ਾਇਦ ਇਸੇ ਕਰਕੇ ਸਾਡਾ ਹਜੇ ਚੈਨਲ ਨਹੀਂ ਚੱਲ ਰਿਹਾ, ਤੁਸੀਂ ਸਪੋਰਟ ਨਹੀਂ ਕਰ ਰਹੇ, ਤੇ ਬਾਕੀ ਰੱਬ ਜਾਣਦਾ। ਪਰ ਅਸੀਂ ਆਪਣਾ ਕੰਮ ਕਰੀ ਜਾ ਰਹੇ ਹਾਂ ਤੇ ਕਰਦੇ ਹੀ ਰਹਿਣਾ ਆ। ਜਿੱਦਾਂ ਜਿੱਦਾਂ ਟਾਈਮ ਲੱਗਾ ਵੀਡੀਓ ਬਣਾਉਂਦੇ ਹੀ ਰਹਿਣਾ ਆ, ਤੇ ਤੁਸੀਂ ਦੇਖਦੇ ਰਿਹਾ ਕਰੋ, ਸ਼ੇਅਰ ਕਰ ਦਿਆ ਕਰੋ। ਹਾਂ, ਜੇ ਤੁਸੀਂ ਸ਼ੇਅਰ ਕਰ ਦੋਗੇ ਤਾਂ ਹੋ ਸਕਦਾ ਵੀ ਥੋੜ੍ਹਾ ਜਿਹਾ ਜਲਦੀ ਚੱਲ ਜਾਂਗੇ। ਠੀਕ ਹੈ ਜੀ। ਤੇ ਇਹ ਸੀ ਗੱਲਾਂ ਬਾਤਾਂ। ਤੇ ਬਾਕੀ ਲੱਤਾਂ ਨਹੀਂ ਖਿੱਚਣੀਆਂ ਚਾਹੀਦੀਆਂ ਕਦੇ ਵੀ ਕਿਸੇ ਦੀਆਂ, ਹੱਥ ਫੜਨੇ ਚਾਹੀਦੇ ਆ, ਅੱਗੇ ਲੈ ਕੇ ਆਉਣਾ ਚਾਹੀਦਾ, ਹੱਥ ਫੜ ਕੇ ਨਾਲ ਤੋਰਨਾ ਚਾਹੀਦਾ।
ਮਿਲਦੇ ਆ ਹੋਰ ਵੀਡੀਓ 'ਚ।